ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੈਰਾਗ ਦੀ ਮੂਰਤ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ। ਸ੍ਰੀ ਗੁਰੂ ਤੇਗ ਬਹਾਦਰ ਜੀ ਕਿੰਨਵੇਂ ਗੁਰੂ ਹੋਏ ਹਨ?
ਨੌਵੇਂ ਗੁਰੂ।
ਗੁਰੂ ਜੀ ਦਾ ਜਨਮ ਕਦੋਂ ਹੋਇਆ ਸੀ?
ਸੰਨ ਸੋਲਾਂ ਸੌ ਇੱਕੀ ਈਸਵੀ ਨੂੰ।
ਗੁਰੂ ਜੀ ਦਾ ਜਨਮ ਕਿੱਥੇ ਹੋਇਆ ਸੀ?
ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ।
ਗੁਰੂ ਜੀ ਦੀ ਮਾਤਾ ਜੀ ਦਾ ਨਾਮ ਦੱਸੋ।
ਬੇਬੇ ਨਾਨਕੀ, ਮਾਤਾ ਨਾਨਕੀ ਜੀ।
ਗੁਰੂ ਜੀ ਦੇ ਪਿਤਾ ਜੀ ਦਾ ਨਾਮ ਦੱਸੋ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ।
ਗੁਰੂ ਤੇਗ ਬਹਾਦਰ ਜੀ ਦਾ ਨਾਨਕਾ ਪਿੰਡ ਕਿਹੜਾ ਸੀ?
ਬਾਬਾ ਬਕਾਲਾ।
ਆਪ ਜੀ ਨੇ ਕਿਸ ਦੀ ਨਿਗਰਾਨੀ ਹੇਠ ਵਿੱਦਿਆ ਪ੍ਰਾਪਤ ਕੀਤੀ?
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ।
ਸ੍ਰੀ ਗੁਰੂ ਹਰ ਤੇਗ ਬਹਾਦਰ ਜੀ ਨੇ ਛੇਵੇਂ ਪਾਤਸ਼ਾਹ ਨਾਲ ਕਿਸ ਜੰਗ ਵਿੱਚ ਤੇਗ ਦੇ ਜ਼ੋਰ ਵਿਖਾਏ?
ਚੌਥੀ ਜੰਗ 'ਚ।
ਗੁਰੂ ਜੀ ਦਾ ਵਿਆਹ ਕਿਸ ਨਾਲ ਹੋਇਆ ਸੀ?
ਮਾਤਾ ਗੁਜਰੀ ਜੀ ਨਾਲ।
ਗੁਰੂ ਤੇਗ ਬਹਾਦਰ ਜੀ ਦੇ ਸੁਪੁੱਤਰ ਦਾ ਨਾਮ ਦੱਸੋ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਮੱਖਣ ਸ਼ਾਹ ਨੇ ਅਸਲੀ ਗੁਰੂ ਲੱਭਣ ਸਮੇਂ ਕੋਠੇ ਚੜ੍ਹ ਕੇ ਕੀ ਸ਼ਬਦ ਕਹੇ ਸਨ?
ਗੁਰੂ ਲਾਧੋ ਰੇ, ਗੁਰੂ ਲਾਧੋ ਰੇ।
ਗੁਰੂ ਤੇਗ ਬਹਾਦਰ ਜੀ ਨੇ ਕਿਹੜਾ ਨਗਰ ਵਸਾਇਆ ਸੀ?
ਚੱਕ ਨਾਨਕੀ ਨਗਰ।
ਚੱਕ ਨਾਨਕੀ ਅੱਜਕੱਲ੍ਹ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ?
ਅਨੰਦਪੁਰ ਸਾਹਿਬ।
ਚੱਕ ਨਾਨਕੀ ਨਗਰ ਆਪ ਜੀ ਨੇ ਕਿਸ ਦੇ ਨਾਮ ਤੇ ਵਸਾਇਆ ਸੀ? ਆਪਣੀ ਮਾਤਾ
ਆਪਣੀ ਮਾਤਾ ਮਾਤਾ ਨਾਨਕੀ ਜੀ ਦੇ ਨਾਮ ਤੇ।
ਗੁਰੂ ਤੇਗ ਬਹਾਦਰ ਸਾਹਿਬ ਕਿਹਨਾਂ ਦੀ ਫਰਿਆਦ ਤੇ ਸ਼ਹੀਦੀ ਦੇਣ ਗਏ ਸਨ?
ਕਸ਼ਮੀਰੀ ਪੰਡਤ ਫਰਿਆਦ ਤੇ।
ਗੁਰੂ ਤੇਗ ਬਹਾਦਰ ਜੀ ਦੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿੰਨੀ ਬਾਣੀ ਅੰਕਿਤ ਹੈ?
ਸਤਵੰਜਾ ਸ਼ਲੋਕ, ਉਣੰਜਾ ਸ਼ਬਦ।
ਨੌਵੇਂ ਪਾਤਸ਼ਾਹ ਜੀ ਦੀ ਬਾਣੀ ਕਿੱਥੇ ਤੇ ਕਿਸ ਗੁਰੂ ਸਾਹਿਬਾਨ ਨੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਕਰਵਾਈ?
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦੀ ਦਮਦਮਾ ਸਾਹਿਬ ਵਿਖੇ ਬਾਣੀ ਦਰਜ ਕਰਵਾਈ।
ਦਮ ਬਾਣੀ ਦਰਜ ਕਰਵਾਈ। ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਦਿੱਲੀ ਵਿਖੇ ਸ਼ਹੀਦ ਹੋਏ ਸਿੱਖਾਂ ਦੇ ਨਾਮ ਦੱਸੋ।
ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਾਲਾ ਜੀ।
ਭਾਈ ਮਤੀ ਦਾਸ ਜੀ ਨੂੰ ਕਿਵੇਂ ਸ਼ਹੀਦ ਕੀਤਾ ਗਿਆ?
ਆਰੇ ਨਾਲ ਚੀਰ ਕੇ,
ਭਾਈ ਸਤੀ ਦਾਸ ਜੀ ਨੂੰ ਕਿਵੇਂ ਸ਼ਹੀਦ ਕੀਤਾ ਗਿਆ?
ਰੂੰ ਵਿੱਚ ਲਪੇਟ ਕੇ, ਅੱਗ ਲਾਤੀ,
ਭਾਈ ਭਾਈ ਦਿਆਲਾ ਜੀ ਨੂੰ ਕਿਵੇਂ ਸ਼ਹੀਦ ਕੀਤਾ ਗਿਆ?
ਦੇਗ ਵਿੱਚ ਉਬਾਲ ਕੇ,
ਗੁਰੂ ਤੇਗ ਬਹਾਦਰ ਜੀ ਨੂੰ ਕਿਵੇਂ ਸ਼ਹੀਦ ਕੀਤਾ ਗਿਆ? ਸੀਸ
ਸੀਸ ਧੜ ਤੋਂ ਅਲੱਗ ਕਰਕੇ।
ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਕਿੱਥੇ ਸ਼ਹੀਦ ਕੀਤਾ ਗਿਆ?
ਸੀਸਗੰਜ ਦਿੱਲੀ ਦੇ ਚਾਂਦਨੀ ਚੌਂਕ 'ਚ।
ਦਿੱਲੀ ਦੇ ਉੱਥੇ ਅੱਜ ਕੱਲ੍ਹ ਕਿਹੜਾ ਗੁਰਦੁਆਰਾ ਸਾਹਿਬ ਹੈ?
ਸੀਸਗੰਜ ਸਾਹਿਬ ਦਿੱਲੀ।
ਆਪ ਜੀ ਦਾ ਸੀਸ ਸ੍ਰੀ ਅਨੰਦਪੁਰ ਸਾਹਿਬ ਵਿਖੇ ਕੌਣ ਲੈ ਕੇ ਆਇਆ ਸੀ?
ਭਾਈ ਜੈਤਾ ਜੀ।
ਜਿੱਥੇ ਆਪ ਜੀ ਦਾ ਸੀਸ ਦਾ ਸੰਸਕਾਰ ਹੋਇਆ, ਉੱਥੇ ਕਿਹੜਾ ਗੁਰਦੁਆਰਾ ਸਾਹਿਬ ਹੈ?
ਸੀਸਗੰਜ ਸਾਹਿਬ ਅਨੰਦਪੁਰ।
ਗੁਰੂ ਜੀ ਦੇ ਧੜ ਦਾ ਸੰਸਕਾਰ ਕਿਸ ਨੇ ਕਿਵੇਂ ਕੀਤਾ?
ਲੱਖੀ ਸ਼ਾਹ ਨੇ ਆਪਣੇ ਘਰ ਨੂੰ ਅੱਗ ਲਗਾ ਕੇ।
ਉੱਥੇ ਅੱਜ ਕੱਲ੍ਹ ਕਿਹੜਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ?
ਸੀਸ ਰਕਾਬਗੰਜ ਸਾਹਿਬ।
ਗੁਰੂ ਜੀ ਨਾਲ ਸੰਬੰਧਿਤ ਕੋਈ ਪੰਜ ਗੁਰਦੁਆਰਾ ਸਾਹਿਬਾਨ ਦੇ ਨਾਮ ਦੱਸੋ।
ਬਾਬਾ ਬਕਾਲਾ ਜੀ, ਥੜਾ ਸਾਹਿਬ, ਸੀਸਗੰਜ ਸਾਹਿਬ ਦਿੱਲੀ, ਸੀਸਗੰਜ ਸਾਹਿਬ ਅਨੰਦਪੁਰ, ਰਕਾਬਗੰਜ ਸਾਹਿਬ।
ਗੁਰੂ ਜੀ ਨੇ ਗੁਰਿਆਈ ਕਿਸ ਨੂੰ ਸੌਂਪੀ ਸੀ?
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ।
ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਕਦੋਂ ਹੋਈ ਸੀ?
ਸੋਲਾਂ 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 ਪਚੱਤਰ ਈਸਵੀ ਨੂੰ।
ਸੋਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।